ਸਤਿ ਸ਼੍ਰੀ ਅਕਾਲ ਦੋਸਤੋ, ਸੁਣੋ ਤੁਸੀਂ ਵਿਦੇਸ਼ਾਂ ਦੇ ਹਾਲ। ਪਹਿਲਾਂ ਤੇ ਮੁੰਡੇ ਵਿਆਹ ਕਰਦੇ ਸੀ ਨਾ ਇੰਡੀਆ ਦੇ ਵਿੱਚ, ਤੇ ਕੁੜੀਆਂ ਕੋਲ ਦਾਜ ਮੰਗਦੇ ਸੀ, ਤੇ ਜੇ ਦਾਜ ਨਹੀਂ ਸੀ ਦਿੰਦੇ ਤੇ ਕੁੜੀਆਂ ਨੂੰ ਬਾਹਰ ਮੰਗਵਾਉਂਦੇ ਨਹੀਂ ਸੀਗੇ। ਅੱਜ ਕੱਲ੍ਹ ਕੰਮ ਹੋ ਗਿਆ ਜੀ ਦੋਸਤੋ ਉਲਟਾ। ਅੱਜ ਕੱਲ੍ਹ ਕੁੜੀਆਂ ਵਾਲੇ ਕਹਿੰਦੇ, ਸਾਨੂੰ ਤੁਸੀਂ ਪਹਿਲਾਂ ਹੀ ਦਾਜ ਦੇ ਦਿਓ, ਯਾਨੀ ਕਿ ਦਾਜ ਦਾ ਮਤਲਬ ਸਾਨੂੰ ਵੀਜ਼ਾ ਲਗਵਾ ਦਿਓ, ਸਾਡੀਆਂ ਸਾਲ ਦੋ ਸਾਲ ਦੀਆਂ ਫੀਸਾਂ ਭਰ ਦਿਓ, ਭਾਵੇਂ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ ਤੇ ਭਾਵੇਂ ਇੰਗਲੈਂਡ ਹੋਵੇ, ਤੇ ਬਾਅਦ 'ਚ ਜਾ ਕੇ ਅਸੀਂ ਤੁਹਾਨੂੰ ਉੱਥੇ ਮੰਗਵਾ ਲਾਂਗੀਆਂ। ਤੇ ਜਦੋਂ ਉਹਨਾਂ ਨੂੰ ਪੀਆਰ ਮਿਲ ਜਾਂਦੀ ਹੈ ਨਾ, ਉਹ ਰਿਸ਼ਤੇ ਸਭ ਭੁੱਲ ਜਾਂਦੀਆਂ। ਉਹ ਨਹੀਂ ਦੇਖਦੇ ਵੀ ਸਾਡੇ ਕਿਸੇ ਨੇ ਪੈਸੇ ਲਾਏ ਸਾਡੇ 'ਤੇ ਜਾਂ ਸਾਨੂੰ ਵੀਜ਼ਾ ਲਗਵਾ ਕੇ ਦਿੱਤਾ ਹੈ। ਉਹ ਕਹਿੰਦੀ, ਅਸੀਂ ਹੁਣ ਪੱਕੀਆਂ ਹੋ ਗਈਆਂ ਵਾ, ਹੁਣ ਅਸੀਂ ਆਪਣੇ ਮਾਂ ਪਿਓ ਮੰਗਾਉਣੇ ਵੇ, ਪਹਿਲਾਂ ਭੈਣ ਭਰਾ ਮੰਗਾਉਣੇ ਵੇ, ਬਾਅਦ 'ਚ ਵੇਖਾਂਗੇ, ਘਰ ਵਾਲਾ ਆਵੇ ਆਵੇ, ਨਹੀਂ ਆਇਆ ਤਾਂ ਨਾ ਸਹੀ, ਅਸੀਂ ਇੱਥੇ ਪਹੁੰਚ ਗਿਆ ਵਾਂ, ਫਿਰ ਕੀ ਉਹਨਾਂ ਪੈਸੇ ਲਾਤੇ, ਤੇ ਜੇ ਬਹੁਤਾ ਕੋਈ ਪੰਗਾ ਪਏਗਾ ਤਾਂ ਪੈਸੇ ਵਾਪਸ ਕਰ ਦਿਆਂਗੇ। ਇਹ ਹਾਲਾਤ ਕਰਕੇ ਦੋਸਤੋ ਬਾਹਰ ਕੰਮ ਹੋਇਆ ਖਰਾਬ, ਤੇ ਗੋਰੇ ਵੀ ਸੋਚਦੇ ਵੀ ਇੰਨੀ ਹੇਰਾਫੇਰੀ ਕਰਨ ਦੇ ਵੀ ਪੀਆਰ ਦੇ ਚੱਕਰ 'ਚ ਇਹਨਾਂ ਮੁਲਕ ਨੂੰ ਕੀ ਫਾਇਦਾ ਦੇਣਾ। Thank you very much ਤੁਹਾਡਾ ਸਭ ਦਾ।